8 ਮਹੀਨੇ ਦਾ ਛੋਟਾ ਬੱਚਾ, ਜਿਹਦੇ ਫਾਦਰ ਨੇ ਸਾਨੂੰ ਆ ਕੇ ਦੱਸਿਆ ਕਿ ਉਹ, ਉਹਦੀ ਵਾਈਫ ਔਰ ਉਹਦੀ ਮਾਤਾ ਸਿਵਲ ਹਸਪੀਟਲ ਆਪਦੀ ਵਾਈਫ ਦਾ ਇਲਾਜ ਕਰਨ ਲਈ ਗਏ ਹੋਏ ਸੀ। ਟਰਸਟ 'ਚ ਆ ਕੇ ਉਹਨਾਂ ਨੇ ਬੱਚਾ ਹੈਂਡਓਵਰ ਕਰ ਦਿੱਤਾ। ਤੇ ਇਹ ਵਿਅਕਤੀ ਜਿਹੜਾ ਕਿ ਵਿਸ਼ਾਲ ਸਨ ਵਿਸ਼ਵਾਸ ਚ ਜਿੱਤ ਲਿਆ ਉਹਨਾਂ ਦਾ ਔਰ ਇਹਨਾਂ ਦਾ ਬੱਚਾ ਕੁਝ ਦੇਰ ਬਾਅਦ ਉੱਥੋਂ ਲੈ ਕੇ, ਕਿਡਨੈਪ ਕਰਕੇ ਤੇ ਲੈ ਗਿਆ ਫਰਾਰ।
ਪੂਰਾ ਸ਼ਹਿਰ ਕਰ ਰਿਹਾ ਧੰਨਵਾਦ ਮੋਗਾ ਪੁਲਿਸ ਦਾ। ਇੱਕ ਮਾਂ ਦੇ ਜਿਗਰ ਦੇ ਟੋਟੇ ਨੂੰ, ਉਸ ਦੇ ਪੁੱਤਰ ਨੂੰ ਪੁਲਿਸ ਨੇ ਮਾਂ ਦੀ ਝੋਲੀ ਵਿੱਚ ਪਾਇਆ। ਦੱਸਣਾ ਬਣਦਾ ਹੈ ਕਿ ਮੋਗਾ ਦੇ ਸਰਕਾਰੀ ਹਸਪਤਾਲ ਤੋਂ ਇੱਕ ਬੱਚਾ ਚੋਰੀ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਹਰਕਤ ਵਿੱਚ ਆਉਂਦੇ ਹੋਏ ਕੁਝ ਹੀ ਘੰਟਿਆਂ ਵਿੱਚ ਬੱਚੇ ਨੂੰ ਬਰਾਮਦ ਕਰਕੇ ਮਾਂ ਦੀ ਝੋਲੀ ਵਿੱਚ ਪਾ ਦਿੱਤਾ ਗਿਆ। ਦੱਸਣਾ ਬਣਦਾ ਹੈ ਕਿ ਆਰੋਪੀਆਂ ਵੱਲੋਂ ਬੱਚੇ ਨੂੰ ਚੋਰੀ ਕਰਕੇ 1 ਲੱਖ ਰੁਪਏ ਦੇ ਲਾਲਚ ਵਿੱਚ ਨੂੰ ਵੇਚ ਦਿੱਤਾ ਗਿਆ ਸੀ, ਪਰ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਪ੍ਰੈਸ ਵਾਰਤਾ ਵਿੱਚ ਬੱਚਾ ਮਾਂ ਦੀ ਝੋਲੀ ਵਿੱਚ ਪਾਉਂਦੇ ਹੋਏ ਦੱਸਿਆ ਹੈ ਕਿ 1 ਲੱਖ ਰੁਪਏ ਦੇ ਲਾਲਚ ਵਿੱਚ ਆਰੋਪੀਆਂ ਵੱਲੋਂ ਬੱਚੇ ਨੂੰ ਵੇਚ ਦਿੱਤਾ ਗਿਆ ਸੀ।
ਇੱਕ ਇਨਫੋਰਮੇਸ਼ਨ ਉਹਦੇ ਫਾਦਰ ਨੇ ਥਾਣੇ ਹਾਜ਼ਰ ਆ ਕੇ ਦਿੱਤੀ ਹੈ। ਕਰਮਜੀਤ ਜਿਹੜਾ ਬੱਚੇ ਦਾ ਫਾਦਰ ਹੈ। ਅਭਿਜੋਤ ਹੈ 8 ਮਹੀਨੇ ਦਾ ਛੋਟਾ ਬੱਚਾ, ਜਿਹਦੇ ਫਾਦਰ ਨੇ ਸਾਨੂੰ ਆ ਕੇ ਦੱਸਿਆ ਕਿ ਉਹ, ਉਹਦੀ ਵਾਈਫ ਔਰ ਉਹਦੀ ਮਾਤਾ ਸਿਵਲ ਹਸਪੀਟਲ ਆਪਦੀ ਵਾਈਫ ਦਾ ਇਲਾਜ ਕਰਨ ਲਈ ਗਏ ਹੋਏ ਸੀ।
ਮੈਡਮ, ਕੀ ਨਾਮ ਬੱਚੇ ਦਾ?
ਅਭਿਜੋਤ। ਔਰ ਉਹਨਾਂ ਨੂੰ ਇੱਕ ਵਿਅਕਤੀ ਹੈ ਜਿਹੜਾ ਉੱਥੇ ਉਹਨਾਂ ਨਾਲ ਉਸ ਟਾਈਮ ਤੇ ਦੋਸਤੀ ਕਰ ਲਈ ਔਰ ਉਹਨੇ ਕਿਹਾ ਕਿ ਚਲੋ ਮੈਂ ਬੱਚਾ ਖਿਡਾਉਣਾ, ਤੇ ਟਰਸਟ 'ਚ ਆ ਕੇ ਉਹਨਾਂ ਨੇ ਬੱਚਾ ਹੈਂਡਓਵਰ ਕਰ ਦਿੱਤਾ। ਤੇ ਇਹ ਵਿਅਕਤੀ ਜਿਹੜਾ ਕਿ ਵਿਸ਼ਾਲ ਸਨ ਆਫ ਅਮਰ ਸਿੰਘ, ਇਹ ਵਾਸੀ ਹੈਗਾ ਜੀ ਬੈਕ ਸਾਈਡ ਸੁਸਾਇਟੀ ਨੇੜੇ ਵਧਾਵਾ ਸਿੰਘ ਦਾ ਖੂਹ, ਇੱਥੇ ਦਾ ਰਹਿਣ ਵਾਲਾ ਹੈ ਔਰ ਇਹਨੇ ਵਿਸ਼ਵਾਸ 'ਚ ਜਿੱਤ ਲਿਆ ਉਹਨਾਂ ਦਾ ਔਰ ਇਹਨਾਂ ਦਾ ਬੱਚਾ ਕੁਝ ਦੇਰ ਬਾਅਦ ਉੱਥੋਂ ਲੈ ਕੇ, ਕਿਡਨੈਪ ਕਰਕੇ ਤੇ ਲੈ ਗਿਆ, ਫਰਾਰ ਹੋ ਗਿਆ। ਤੇ ਇਮੀਡੀਏਟਲੀ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਅੰਡਰ ਟੀਮਸ ਡਿਪਿਊਟ ਕੀਤੀਆਂ ਗਈਆਂ। ਸਾਡੇ ਡੀਐਸਪੀ ਸਿਟੀ ਜਸ਼ਨ, ਇਹਨਾਂ ਨੇ ਬਹੁਤ ਮਿਹਨਤ ਕਰਕੇ ਆਪਣੀ ਟੀਮਸ ਲਗਾ ਕੇ, ਇਨਫੈਕਟ ਸੀਆਈਏ ਦੀ ਟੀਮਸ ਵੀ ਅਸੀਂ ਨਾਲ ਡਿਪਿਊਟ ਕੀਤੀਆਂ। ਟੈਕਨੀਕਲ ਇਨਪੁਟ ਲੈ ਕੇ ਸੀਡੀਆਰ ਐਨਾਲਿਸਿਸ, cctv ਫੁਟੇਜਸ ਦਾ ਮਗਰਾ ਕੀਤਾ ਗਿਆ। ਉਹਦੇ ਤੋਂ ਸਾਨੂੰ ਜਿਹੜੇ ਬੱਚੇ ਨੂੰ ਲੈ ਗਏ ਸੀ, ਜਿਨ੍ਹਾਂ ਨੂੰ ਇਹਨੇ ਵੇਚਿਆ ਹੈ ਬੱਚਾ, ਉਹ ਆਇਡੈਂਟੀਫਾਈ ਹੋ ਗਏ। ਜਲੰਦਾ ਸਿੰਘ ਹੈ ਪੁੱਤਰ ਕਰਨੈਲ ਸਿੰਘ ਵਾਸੀ ਦਬੜੀ, ਜਲੰਦਾ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਦਬੜੀ ਖਾਨਾ, ਇਹ ਜੈਤੋ ਚ ਪੈਂਦਾ ਜੀ, ਡਿਸਟ੍ਰਿਕਟ ਫਰੀਦਕੋਟ।
ਕਰਨੈਲ ਸਿੰਘ ਜੀ?
ਜੀ ਜੀ ਜੀ। ਆਇਡੈਂਟੀਫਾਈ ਹੋ ਗਏ ਕਿ ਇਹਨਾਂ ਨੂੰ ਇਹਨੇ ਬੱਚਾ ਵੇਚਿਆ ਹੈਗਾ। ਤਕਰੀਬਨ ਇਹਨਾਂ ਦੀ ਗੱਲ 1 ਲੱਖ ਰੁਪਏ ਦੇ ਵਿੱਚ ਹੋਈ ਸੀ, ਡੀਲ ਹੋਈ ਔਰ ਕੁਝ ਪੈਸੇ ਇਹਨਾਂ ਨੇ ਦੇ ਦਿੱਤੇ ਸੀ, ਕੁਝ ਪੈਂਡਿੰਗ ਸੀਗੇ। ਤੇ ਇਹ ਫਿਰ ਇਹਨਾਂ ਦੇ ਘਰੇ, ਰਿਸ਼ਤੇਦਾਰੀਆਂ, ਸਾਰੇ ਪਾਸੇ ਰੇਡਸ ਕੰਡਕਟ ਕੀਤੀਆਂ ਗਈਆਂ। ਇਨ ਦਾ ਮੀਨ ਟਾਈਮ ਸਾਨੂੰ, because police the pressure ਕਾਫੀ ਵੱਧ ਗਿਆ ਔਰ ਸਾਨੂੰ ਕੰਟੈਕਟ 'ਚ ਇਹਨਾਂ ਦੇ ਇੱਕ ਦੋ ਰਿਸ਼ਤੇਦਾਰ ਆ ਗਏ, ਜਿਨ੍ਹਾਂ ਨੇ ਸਾਨੂੰ ਬੱਚਾ ਪੇਸ਼ ਕਰਾ ਦਿੱਤਾ। ਸੋ ਬੱਚਾ ਬਹੁਤ ਸੇਫ ਐਂਡ ਸਾਊਂਡ ਮੋਗਾ ਪੁਲਿਸ ਦੀ ਮੁਸਤੈਦੀ ਨਾਲ, ਸਖਤ ਮਿਹਨਤ ਨਾਲ, ਡੀਐਸਪੀ ਜਸ਼ਨ, ਉਹਨਾਂ ਨੇ ਕਾਫੀ ਇਹਦੇ 'ਚ ਮਿਹਨਤ ਕਰੀ ਹੈ। ਸਹੀ ਸਲਾਮਤ, safe and sound, within 10 hours ਬੱਚਾ ਮੋਗਾ ਪੁਲਿਸ ਨੇ ਰਿਕਵਰ ਕਰ ਲਿਆ ਹੈ ਔਰ ਹੁਣ ਉਹਨਾਂ ਦੇ ਪੇਰੈਂਟਸ ਨੂੰ ਹੈਂਡਓਵਰ ਕਰ ਦਿੱਤਾ ਗਿਆ ਹੈ। ਇਸ ਮੁਕੱਦਮੇ ਦੇ ਵਿੱਚ ਸਾਡੇ ਮੇਨ ਅਕਿਊਜ਼ਡ ਜਿਹੜਾ ਵਿਸ਼ਾਲ ਹੈ, ਉਹਦੇ ਵਾਸਤੇ ਵੀ ਟੀਮਸ ਅਸੀਂ ਭੇਜੀਆਂ ਹੋਈਆਂ ਨੇ, ਜਲਦ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਜਿਹਨੇ ਬੱਚਾ ਖਰੀਦਿਆ ਸੀ ਜਲੰਧਾ ਸਿੰਘ, ਉਹ ਅਸੀਂ ਗ੍ਰਿਫਤਾਰ ਕਰ ਲਿਆ ਹੈ ਤੇ ਉਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਸ ਰੈਕੇਟ ਦੇ ਵਿੱਚ ਜਾਂ ਉਹਦਾ ਕੀ ਮੰਤਵ ਸੀਗਾ ਜਾਂ ਉਹਨੇ ਅੱਗੇ ਤਾਂ ਨਹੀਂ ਕਿਤੇ ਵੇਚਣਾ ਸੀਗਾ। ਸੋ ਫਾਰ ਜਿਹੜੀ ਇਨਵੈਸਟੀਗੇਸ਼ਨ ਚ ਆਇਆ ਕਿ ਇਹਨਾਂ ਦੇ ਦੰਪਤੀ ਦੇ ਕੋਈ ਬੱਚਾ ਹੈ ਨਹੀਂ। ਸੋ ਇਹਨਾਂ ਨੂੰ ਇੱਕ ਬੱਚੇ ਦੀ ਕਹਿ ਲਓ ਇੱਕ ਲਾਲਸਾ ਜਿਹੜੀ ਸੀਗੀ, ਉਹਦੇ ਚ ਇਹਨਾਂ ਨੇ ਇਸ ਚੀਜ਼ ਨਾਲ ਇਹਨਾਂ ਨਾਲ ਟਾਈ ਅਪ ਕੀਤਾ। ਵਿਸ਼ਾਲ ਦੇ ਨਾਲ ਇੱਕ ਮਨਪ੍ਰੀਤ ਕੌਰ ਹੈ, ਦੋਵਾਂ ਨੇ ਰਲ ਕੇ ਜਲੰਧਰ ਦੇ ਨਾਲ ਇਹ ਡੀਲ ਕੀਤੀ ਹੈ। ਸੋ ਵਿਸ਼ਾਲ ਔਰ ਮਨਪ੍ਰੀਤ ਨੂੰ ਅਸੀਂ ਰੇਡਸ ਕੰਡਕਟ ਕਰ ਰਹੇ ਹਾਂ ਔਰ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਮਨਪ੍ਰੀਤ ਇਹਨਾਂ ਦਾ ਕੋਈ
ਇਹ ਆਪਸ ਚ ਜਾਣਕਾਰ ਨੇ ਜੀ। ਅਸੀਂ ਤਫਤੀਸ਼ ਦੇ ਵਿੱਚ ਹੋਰ ਇਹਨਾਂ ਦਾ ਗਹਿਰਾਈ ਨਾਲ ਪੁੱਛਗਿੱਛ ਕਰਾਂਗੇ ਕਿ ਇਹਦੀ ਬੈਕਗ੍ਰਾਉਂਡ ਕੀ ਹੈ ਜੀ।
ਮਨਪ੍ਰੀਤ ਕੌਰ ਕਿੱਥੋਂ ਦੇ ਮੈਡਮ?
विशाल के साथ तो कोई संबंध नहीं है?
ਨਹੀਂ, ਨਹੀਂ, ਕਰਮਜੀਤ ਔਰ ਵਿਸ਼ਾਲ ਇੱਕ ਦੂਜੇ ਦੇ ਨਾਲ ਜਾਣਕਾਰ ਨਹੀਂ ਹੈਗੇ ਜੀ।
ਉਹਨਾਂ ਨੇ ਬੱਚਾ ਦੇਤਾ ਸੀ ਉਹਨਾਂ ਨੂੰ ਕਿ ਹਲੇ ਦੇਣਾ ਸੀ?
ਬੱਚਾ ਦੇ ਦਿੱਤਾ ਹੋਇਆ ਸੀਗਾ ਜੀ, ਬੱਚਾ ਦੇ ਦਿੱਤਾ ਸੀ।
ਗੱਲ ਕਿਹਦੇ ਨਾਲ ਹੋਈ ਜੀ ਇਹਨਾਂ ਦੀ?
ਵਿਸ਼ਾਲ ਔਰ ਮਨਪ੍ਰੀਤ ਦੀ ਗੱਲ ਜਲੰਧਾ ਸਿੰਘ ਦੇ ਨਾਲ ਹੋਈ ਹੈ, ਜਿਹੜਾ ਬੱਚਾ ਖਰੀਦ ਲਿਆ ਸੀ, ਜਿਹਨੇ ਲੈਣਾ ਸੀ ਬੱਚਾ ਆਪਦੇ ਕੋਲ।
ਲੋਕਲ ਹੀ ਰਿਕਵਰ ਹੋਇਆ ਮੈਮ?
ਬੱਚਾ ਲੋਕਲ ਰਿਕਵਰ ਹੋਇਆ ਜੀ।
ਨਹੀਂ, ਆਪਸ ਚ ਟਾਈ ਅਪ ਕਿਵੇਂ ਹੋਇਆ ਜੀ ਜਲੰਧਰ ਸਿੰਘ ਦਾ ਤੇ ਇਹਦਾ ਵਿਸ਼ਾਲ ਦਾ ਜੀ?
ਜਲੰਧਾ ਦੀ ਸਿਸਟਰ ਇੱਥੇ ਲੋਕਲ ਕੰਮ ਕਰਦੀ ਹੈ ਰਾਜੀਵ ਹਸਪੀਟਲ 'ਚ ਹੀ। ਉਹ ਵੀ ਉਹ ਕਿਸੇ ਆਪਦੇ ਹੀ ਇਲਾਜ ਦੇ ਕਰਕੇ ਰਾਜੀਵ ਹਸਪੀਟਲ ਆਈ ਸੀ ਤੇ ਉੱਥੇ ਇਹਦੀ ਸਿਸਟਰ, ਰਾਜੀਵ ਹਸਪੀਟਲ 'ਚ ਵਿਸ਼ਾਲ ਵੀ ਕੰਮ ਕਰਦਾ ਰਿਹਾ ਹੈ, ਉਹਦੀ ਸਿਸਟਰ ਵੀ ਕੰਮ ਕਰਦੀ ਰਹੀ ਹੈ। ਤੇ ਕਰੰਟਲੀ ਇਹ ਉੱਥੇ ਕੰਮ ਹੀ ਕਰ ਰਿਹਾ ਸੀ as a sweeper, as a ਜਿਹੜੇ ਉਹ ਟਿਕਟਸ ਵਗੈਰਾ ਦਿੰਦੇ ਕੱਟਦੇ ਹੈਗੇ ਨੇ ਪ੍ਰਾਈਵੇਟ ਤੌਰ ਤੇ। 6500 ਰੁਪਏ ਤਨਖਾਹ ਸੀ ਇਹਦੀ ਪਰ ਮਹੀਨਾ ਤੇ ਕੁਝ ਦਿਨਾਂ ਤੋਂ ਇਹ ਜਾ ਵੀ ਨਹੀਂ ਸੀ ਰਿਹਾ। ਲਾਸਟ 2 ਮਹੀਨੇ ਤੋਂ ਜੋ ਪਤਾ ਲੱਗਿਆ ਵੀ ਉੱਥੇ ਕੰਮ ਕਰਦਾ ਰਿਹਾ ਹੈ। ਸੋ ਉੱਥੇ ਰਾਜੀਵ ਹਸਪੀਟਲ ਇਹਨਾਂ ਦੀ ਕੋਈ ਜਾਣ ਪਛਾਣ ਹੋਈ ਹੈ ਔਰ ਉੱਥੇ ਇਹਨਾਂ ਨੇ ਆਪਦਾ ਦੱਸਿਆ ਕਿ ਮੇਰੇ ਭਰਾ ਦੇ ਬੇਟਾ ਨਹੀਂ ਹੈ, ਬੇਅੰਤ ਕੌਰ ਨੇ। ਸੋ ਉੱਥੋਂ ਇਹਨਾਂ ਦਾ ਗੱਲਬਾਤ ਸ਼ੁਰੂ ਹੋਣੀ ਹੋਈ, ਪਰ ਫਾਈਨਲ ਜਿਹੜੀ ਆਪਸ 'ਚ ਜਿਹੜੀ ਗੱਲ ਹੋਈ ਹੈ, ਉਹ ਜਲੰਧਾ ਤੇ ਵਿਸ਼ਾਲ ਔਰ ਮਨਪ੍ਰੀਤ ਦੀ ਆਪਸ ਦੇ ਵਿੱਚ ਹੋਈ ਹੈ।
ਤੇ ਬੇਅੰਤ ਕੌਰ ਇਲਾਜ ਵਾਸਤੇ ਆਈ ਸੀ ਰਾਜੀਵ 'ਚ?
ਹਾਂਜੀ, ਹਾਂਜੀ।
ਕਦੋਂ ਜੀ?
ਇਹ ਕੁਝ ਸਮਾਂ ਪਹਿਲਾਂ, ਕੁਝ 1-2 ਮਹੀਨੇ ਪਹਿਲਾਂ ਦੀ ਗੱਲ ਹੈ।
ਇਹ ਕਿੱਥੋਂ ਦੀ ਬੇਅੰਤ ਕੌਰ ਜੀ?
ਬੇਅੰਤ ਕੌਰ ਵਿਆਹੀ ਹੈ ਜੀ ਬਾਘੇ ਪੁਰਾਣੇ, ਵੱਡਾ ਘਰ।
ਤੇ ਜਲੰਧਰ ਸਿੰਘ ਕਿੱਥੋਂ ਦਾ ਰਹਿਣ ਵਾਲਾ ਹੈ?
ਜਲੰਧਾ ਸਿੰਘ ਜੈਤੋ ਦਾ ਜੀ, ਦਬੜੀ ਖਾਨਾ ਪਿੰਡ ਹੈ, ਪੀਐਸ ਜੈਤੋ ਔਰ ਡਿਸਟ੍ਰਿਕਟ ਫਰੀਦਕੋਟ ਹੈ ਜੀ।
ये बेअंत कौर की मतलब राजीव हॉस्पिटल में काम कर रही थी?
ਲੋਕਲੀ ਉੱਥੇ ਵਿਜ਼ਿਟ ਕੀਤਾ ਸੀ ਨੇ, ਐਜ਼ ਅ ਪੇਸ਼ੈਂਟ ਵਿਜ਼ਿਟ ਕੀਤਾ ਸੀ, ਨਾਟ ਕੰਮ ਨਹੀਂ ਕਰ ਰਹੀ ਸੀ ਜੀ। ਜੀ।
ਜਲੰਧਰ ਸਿੰਘ ਪ੍ਰੋਫੈਸ਼ਨਲੀ ਕੀ ਕੰਮ ਕਰਦਾ ਜੀ?
ਹਾਂਜੀ?
ਜਲੰਧਰ ਸਿੰਘ ਪ੍ਰੋਫੈਸ਼ਨਲੀ ਕੀ ਕੰਮ ਕਰਦਾ?
ਇਹ ਲੇਬਰਰ ਹੀ ਹੈਗਾ। ਉੱਥੇ ਕੋਈ ਥਰਮਲ ਪਲਾਂਟ ਦੀ ਕੰਸਟਰਕਸ਼ਨ ਚੱਲ ਰਹੀ ਹੈ, ਉੱਥੇ ਲੇਬਰਰ ਹੀ ਹੈ।
तो फिर इतने 1 लाख में खरीदने को तैयार हो गया?
ਇਹਨੇ ਹਜੇ ਸਾਰੇ ਪੈਸੇ ਵੀ ਟ੍ਰਾਂਸਫਰ ਨਹੀਂ ਕੀਤੇ ਕੋਈ, ਕਦੀ 5000, ਕਦੀ 10,000 ਆਪਦੇ ਅਕਾਊਂਟ ਤੋਂ ਟ੍ਰਾਂਸਫਰ ਕੀਤੇ ਹੋਏ ਆ। ਉਹ ਵੀ ਅਸੀਂ ਸਾਰੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਵੀ ਇਹਨਾਂ ਦੀ ਵੈਰੀਫਾਈ ਕਰ ਰਹੇ ਹਾਂ।
ਇਹ ਕਦੋਂ ਦੀ ਗੱਲ ਚੱਲ ਰਹੀ ਸੀ ਮੈਨੂੰ ਜੀ?
ਇਹਨਾਂ ਦੇ 2 ਮਹੀਨਾ, ਡੇਢ ਦੋ ਮਹੀਨਾ ਇੰਨਾ ਕੀ ਹੋਇਆ ਜੀ।
ਟ੍ਰਾਂਸਫਰ ਦੀ ਗੱਲ ਕਰਦੇ ਹੋ?
ਹਾਂ, ਥੋੜੇ ਥੋੜੇ ਇਹਨਾਂ ਦਿੱਤੇ ਆ, ਹਾਂਜੀ।
ਕਰਮਜੀਤ ਸਿੰਘ ਨਾਮ ਹੈ ਜੀ।
ਕਰਮਜੀਤ ਸਿੰਘ, ਕੱਲ ਕੀ ਹਾਦਸਾ ਹੋਇਆ ਸੀ ਹਸਪਤਾਲ ਤੇਰੇ ਨਾਲ?
ਕੱਲ ਜੀ 2 ਵਜੇ ਦੇ ਕਰੀਬ ਮੇਰੇ ਬੱਚਾ ਕੋਈ ਹਸਪਤਾਲ ਚੋਂ ਚੱਕ ਕੇ ਲੈ ਗਿਆ ਸੀ ਮੇਰੀ ਮਾਤਾ ਤੋਂ ਫੜ ਕੇ। ਉਸ ਤੋਂ ਬਾਅਦ ਮੈਂ ਪੁਲਿਸ ਨੂੰ ਦਰਖਾਸਤ ਦਿੱਤੀ ਜਾ ਕੇ, ਉਸ ਤੋਂ ਬਾਅਦ ਇਹਨਾਂ ਨੇ ਜਾਂਚ ਸ਼ੁਰੂ ਕੀਤੀ ਅਤੇ ਮੁੜ ਕੇ ਬੱਚਾ ਜਾਣੀ ਦੀ ਇਹਨਾਂ ਨੇ ਗਾਹਾਂ ਕਿਹੜਾ ਪਿੰਡ ਸੀਗਾ ਉਹ ਇੱਧਰ
ਪਿੰਡ
ਗੁਰੂ ਹਰ ਸਹਾਇ ਤੋਂ ਇਹਨਾਂ ਨੇ ਬੱਚਾ ਮੋੜ ਕੇ ਲਿਆਂਦਾ ਤੇ ਧੰਨਵਾਦ ਜੀ ਇਹਨਾਂ ਦਾ, ਗੁਰੂ ਹਰ ਸਹਾਇ ਤੇ ਬੱਚਾ ਮੋੜ ਕੇ ਲਿਆਂਦਾ ਜਿਹੜਾ ਇਹਨਾਂ ਨੇ, ਤੇ ਜਸ਼ਨ ਸਰ ਤੇ ਮੋਗਾ ਪੁਲਿਸ ਦਾ ਮੈਂ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਕਿੰਨੇ ਘੰਟੇ ਬਾਅਦ ਤੁਹਾਨੂੰ ਬੱਚਾ ਦਵਾਤਾ ਪੁਲਿਸ ਨੇ?
ਸਾਨੂੰ ਜੀ ਬੱਚਾ ਰਾਤ ਦੇ 11 ਤਕਰੀਬ 1:30 ਵਜੇ ਬੱਚਾ ਮਿਲਿਆ।
10 ਘੰਟਿਆਂ ਦੇ ਵਿੱਚ ਤੁਹਾਨੂੰ ਬੱਚਾ ਮਿਲ ਗਿਆ?
ਹਾਂਜੀ।
ਬੱਚਾ ਬਿਲਕੁਲ ਸਹੀ ਸਲਾਮਤ ਸੀਗਾ?
ਬੱਚਾ ਜਮਾ ਸਹੀ ਸਲਾਮਤ ਸੀਗਾ ਜੀ, ਕੋਈ ਆਂਚ ਨਹੀਂ ਸੀ ਜੀ, ਵਧੀਆ ਪੂਰਾ ਵਧੀਆ ਸੀਗਾ ਜੀ। ਬਹੁਤ ਇਹਨਾਂ ਨੇ ਜ਼ੋਰ ਲਾਇਆ ਵਿਚਾਰਿਆਂ ਨੇ।
ਲੱਗਦਾ ਕਿ ਜਿਹੜੀ ਗਲਤੀ ਹੋਈ ਅੱਗੇ ਤੋਂ ਨਹੀਂ ਦੁਹਰਾਓਗੇ?
ਨਹੀਂ ਜੀ, ਅੱਗੇ ਧਿਆਈ ਗਏ ਜੀ ਉਹਨਾਂ ਸਰ, ਅਸੀਂ ਇੰਨੇ ਵਾਲੇ ਹੈ ਨਹੀਂ ਸੀ, ਅਸੀਂ ਧਿਆਈ ਗਏ ਬੰਦੇ ਤੇ ਸਾਡੇ ਪਿੰਡਾਂ 'ਚ ਜਵਾਕ ਚੱਕ ਕੇ ਲੈਂਦੇ ਇੱਕ ਦੂਜੇ ਦਾ।
ਆਮ ਲੋਕਾਂ ਨੂੰ ਤੁਸੀਂ ਕੀ ਕਹੋਗੇ ਫਿਰ ਇਹਦੇ ਬਾਰੇ?
ਸਾਨੂੰ ਆਏ ਸੀ ਉਹ ਕਿਤੇ ਵੀ ਇੱਥੇ ਵੀ ਉਵੇਂ ਚੱਲ ਚੱਕ ਕੇ ਮੈਂ ਨਾ ਡਾਇਰੈਕਟ ਵੀ ਆ। ਉੱਥੇ ਕਿਸੇ ਦੇ ਬਿਸਤਰੇ ਪਏ ਸੀਗੇ, ਕੱਪੜੇ ਉਸਨੇ ਉਹ ਦਿਖਾਤੇ ਸਾਨੂੰ ਤੇ ਉੱਥੇ ਬੈਠਾ ਰਿਹਾ। ਅਸੀਂ ਚਾਹ ਪਾਣੀ ਪੀ ਗਏ, ਮੇਰੀ ਮਾਤਾ ਚਾਹ ਪਾਣੀ ਪੀਣ ਲੱਗੀ, ਇਹਦੇ ਬੁੱਕਲ 'ਚੋਂ ਬੱਚਾ ਫੜ ਕੇ ਲੈ ਗਿਆ ਉਹ। ਕਹਿੰਦਾ, ਮਾਤਾ ਚਾਹ ਪਾਣੀ ਪੀ ਲਓ, ਮੈਂ ਇੱਥੇ ਹੀ ਖੜਾ ਲੈਣਾ। ਸਾਡੇ ਪਹਿਲਾਂ ਤਾਂ ਹੁੰਦੇ ਹੁੰਦੇ ਉੱਥੇ ਗੇੜੇ ਕਢਾਈ ਗਿਆ ਉਹ। ਜਦੋਂ ਮੇਰੇ ਵੱਡਾ ਬੱਚਾ ਮੈਂ।